ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਕਟਾਰੀਆਂ ਵਿਖੇ ਹੜ੍ਹ ਨਾਲ ਪ੍ਰਭਾਵਿਤ ਹੋਏ ਲੋਕਾਂ ਦੇ ਮਕਾਨਾਂ ਦੇ ਨੁਕਸਾਨ ਦਾ ਜਾਇਜ਼ਾ ਲੈਣ ਲਈ Director S C Corporation Punjab Aam Aadmi Party Rishpal Singh Raju ਵੱਲੋਂ ਦੌਰਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਜੋ ਵੀ ਮਕਾਨਾਂ ਦਾ ਨੁਕਸਾਨ ਹੋਇਆ ਹੈ, ਉਸ ਦਾ ਜਾਇਜ਼ਾ ਲੈ ਕੇ ਸਰਕਾਰ ਨੂੰ ਰਿਪੋਰਟ ਬਣਾ ਕੇ ਭੇਜੀ ਜਾਵੇਗੀ, ਤਾਂ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਮਿਲ ਸਕੇ।
ਅੱਜ ਅਸੀਂ ਕਿਉਂਕਿ ਅ, ਜੋ ਹੜ੍ਹ ਪ੍ਰਭਾਵਿਤ ਲੋਕ ਆ, ਕਿਉਂਕਿ ਪਿਛਲੇ ਦਿਨੀ ਜੋ ਅ, ਦੁਆਬੇ ਵਿੱਚ ਵੀ ਕਾਫੀ ਜਿਹੜੇ ਮਕਾਨਾਂ ਦਾ ਨੁਕਸਾਨ ਹੋਇਆ ਔਰ ਜ਼ਮੀਨਾਂ ਦਾ ਵੀ ਕਾਫੀ ਨੁਕਸਾਨ ਹੋਇਆ, ਤੇ ਪੰਜਾਬ ਸਰਕਾਰ ਇਸ ਗੱਲ ਤੇ ਦ੍ਰਿੜ ਆ ਕਿ ਹਰ ਪਰਿਵਾਰ ਨੂੰ ਅ, ਉਹਦਾ ਬਣਦਾ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ। ਸਰਦਾਰ ਸਰਦਾਰ ਭਗਵੰਤ ਸਿੰਘ ਮਾਨ ਜੀ, ਅ, ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜੀ ਡਿਊਟੀ ਸਾਡੀ ਲੱਗੀ ਸੀ ਨੋਡਲ, ਅ, ਅਸੀਂ ਇਹ ਜਿਹੜੇ ਥੱਲੇ ਡਿਊਟੀਆਂ ਲੱਗੀਆਂ, ਅਸੀਂ ਘਰ ਘਰ ਜਾ ਕੇ ਅ, ਦੇਖ ਰੇਖ, ਸਾਂਭ ਸੰਭਾਲ ਔਰ ਜਿ- ਜਿਨ੍ਹਾਂ ਦਾ ਕੋਈ ਰਿਹਾਇਸ਼ ਰਿਹਾਇਸ਼ ਹੈ ਨਹੀਂ ਕਿ ਇੱਦਾਂ ਦੇ ਮਕਾਨ ਡਿੱਗ ਪੈਂਦੇ ਆ, ਉਹਨਾਂ ਨੂੰ ਸੈਟਲ ਕਰਨਾ ਔਰ ਜਿਹੜੀ ਸਫਾਈ ਕਰਾਉਣੀ ਜਾਂ ਜਿਹੜੇ ਅਫਸਰ ਲੱਗੇ ਹੋਏ ਆ ਉਹਨਾਂ ਦੇ ਨਾਲ ਹੋ ਕੇ ਜਿਹੜੇ ਆ ਮਕਾਨ ਜਿਹੜੇ ਚੈੱਕ ਕਰਨੇ, ਇਹ ਸਾਰਾ ਕੁਝ। ਅੱਜ ਅਸੀਂ ਕਟਾਰੀਆਂ ਪਿੰਡ ਚ ਆਏ ਆ ਤੇ ਇੱਥੇ ਇੱਕ ਜਿਹੜਾ ਆ ਇੱਕ ਦੋ ਮਕਾਨ ਜਿਹੜੇ ਡਿੱਗੇ ਹੋਏ ਆ, ਉਹਨਾਂ ਨੂੰ ਦੇਖਿਆ, ਇਹਨਾਂ ਦਾ ਕਾਫੀ ਨੁਕਸਾਨ ਹੋਇਆ ਤੇ ਅਸੀਂ ਸਰਕਾਰ ਤੋਂ ਜੋ ਵੀ ਮੁਆਵਜ਼ਾ ਹੈ ਉਹਨੂੰ ਅਹ, ਬਣਾ ਰਹੀ ਆ ਸਰਕਾਰ ਜਾਂ ਜਿਨ੍ਹਾਂ ਦੀ ਡਿਊਟੀ ਆ, ਜਿੱਦਾਂ ਕਿ ਐਸਡੀਓ ਸਾਹਿਬ ਇੱਥੇ ਲੱਗੇ ਪੀਡਬਲਯੂਡੀ ਦੇ, ਤਾਂ ਉਹ ਬਿਲਕੁਲ ਸਹੀ ਢੰਗ ਨਾਲ ਦੇਖ ਕੇ ਮੁਆਵਜ਼ਾ ਦੇ ਰਹੇ ਆ ਔਰ ਜਿੰਨਾ ਵੀ ਪਰਸੈਂਟ ਮੁਆਵਜ਼ਾ ਬਣੇਗਾ ਉਹ ਜ਼ਰੂਰ ਦਿੱਤਾ ਜਾਊਗਾ।
ਇਹ ਸਰ, ਜਿਹੜੇ ਮਕਾਨ ਡਿੱਗੇ ਆ ਉਹਨਾਂ ਦਾ ਹੀ ਮਿਲੇਗਾ ਜਾਂ ਜਿਨ੍ਹਾਂ ਦੇ ਅਹ, ਬਾਲਿਆਂ ਵਾਲੀਆਂ ਛੱਤਾਂ ਚੋ ਰਹੀਆਂ ਜਾਂ ਡਿੱਗਣ ਵਾਲੀਆਂ, ਉਹਨਾਂ ਦਾ ਵੀ ਮਿਲੇਗਾ?
ਹਰ ਡਿੱਗਿਆ ਦਾ ਮਤਲਬ ਇਹ ਆ ਵੀ ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਕਿਉਂਕਿ ਜ਼ਰੂਰੀ ਨਹੀਂ ਕਈਆਂ ਦਾ ਬਾਲੇ ਵਾਲੀਆਂ ਛੱਤਾਂ ਆ, ਉਹਨਾਂ ਦੇ ਖਾਨਾ ਡਿੱਗ ਪਿਆ, ਕਿਸੇ ਦਾ ਤਿੜ ਗਿਆ, ਮਕਾਨ ਤਿੜ ਗਿਆ ਔਰ ਉਹ ਜਿਹੜਾ ਆ ਦੁਬਾਰਾ ਢਾਹ ਕੇ ਬਣਨਾ ਆ। ਇਹ ਸਾਰਾ ਕੁਝ ਜਿਹੜਾ ਆ ਇਹ ਇਸ ਆਪ ਜੋ ਮਤਲਬ ਕੈ- ਕੈਟਾਗਰੀ ਵਿੱਚ ਆਊਗਾ, ਜਿਹੜੀ ਕੈਟਾਗਰੀ ਦੇ ਵਿੱਚ ਆਉਣਾ ਆ, ਪਰਸੈਂਟੇਜ ਵਿੱਚ ਆਉਣਾ ਆ ਜਿਹੜਾ ਮਕਾਨ, ਉਹ ਉਸ ਹਿਸਾਬ ਨਾਲ ਉਹਨੂੰ ਜਿਹੜਾ ਬਣਦਾ ਮੁਆਵਜ਼ਾ ਮਿਲਣਾ।
Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।